ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਬਹੁਤ ਪਿਆਰੀ, ਬੜੀ ਹੀ ਪ੍ਰੇਰਨਾਦਾਇਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਜਿਸ ਕਹਾਣੀ ਨੂੰ ਸੁਣ ਕੇ ਸਾਨੂੰ ਉਹਦੇ ਵਿੱਚੋਂ ਬਹੁਤ ਚੰਗੀ ਸਿੱਖਿਆ ਮਿਲੇਗੀ। ਤਾਂ ਇਸ ਕਰਕੇ ਆਪ ਜੀ ਇਸ ਵੀਡੀਓ ਨੂੰ, ਇਹ ਕਹਾਣੀ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਪਿੰਡ ਦੇ ਵਿੱਚ ਦੋ ਸਕੇ ਭਰਾ ਰਹਿੰਦੇ ਸੀ। ਦੋਵਾਂ ਹੀ ਭਰਾਵਾਂ ਨੂੰ ਉਹਨਾਂ ਦੇ ਮਾਪਿਆਂ ਨੇ ਬਰਾਬਰ ਹਿੱਸਿਆਂ ਦੇ ਵਿੱਚ ਉਹਨਾਂ ਦੀ ਜ਼ਮੀਨ ਜਾਇਦਾਦ ਵੰਡ ਕੇ ਦੇ ਦਿੱਤੀ। ਬਚਪਨ ਤੋਂ ਹੀ ਦੋਵਾਂ ਦਾ ਇੱਕੋ ਜਿਹਾ ਪਾਲਣ ਪੋਸ਼ਣ ਹੋਇਆ, ਇੱਕੋ ਜਿਹੀ ਸਿੱਖਿਆ ਮਿਲੀ ਤੇ ਇੱਕੋ ਜਿਹੀ ਹੀ ਉਹਨਾਂ ਦੀ ਜ਼ਮੀਨ ਜਾਇਦਾਦ ਸੀ। ਕਹਿੰਦੇ ਜਦੋਂ ਉਹ ਦੋਵੇਂ ਭਰਾ ਅਲੱਗ-ਅਲੱਗ ਹੋ ਗਏ, ਆਪੋ ਆਪਣਾ ਕੰਮ ਧੰਦਾ ਕਾਰੋਬਾਰ ਸਾਂਭ ਲਿਆ, ਤਾਂ ਕਹਿੰਦੇ ਵੱਡਾ ਭਰਾ ਜੋ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਸੀ, ਪਰ ਛੋਟਾ ਭਰਾ ਆਪਣੇ ਵੱਡੇ ਭਰਾ ਦੀ ਤਰ੍ਹਾਂ ਹੀ ਮਿਹਨਤ ਕਰਦਾ, ਪਰ ਫਿਰ ਵੀ ਉਹਨੂੰ ਉਹਦੀ ਕੀਤੀ ਹੋਈ ਮਿਹਨਤ ਦਾ ਪੂਰਾ ਫਲ ਨਹੀਂ ਸੀ ਮਿਲਦਾ। ਉਹ ਜੋ ਵੀ ਕਮਾਉਂਦਾ, ਉਹਦੇ ਕਮਾਏ ਹੋਏ ਦੇ ਨਾਲ ਪੂਰੀ ਨਾ ਪੈਂਦੀ। ਪਰ ਇਸ ਦੇ ਉਲਟ ਵੱਡੇ ਭਰਾ ਦੇ ਹਰ ਕੰਮ ਦੇ ਵਿੱਚ ਉਹਨੂੰ ਸਫਲਤਾ ਮਿਲਦੀ, ਉਹਦੇ ਹਰ ਕੰਮ ਦੇ ਵਿੱਚ ਬਰਕਤ, ਭਾਵ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ ਸੀ, ਚੜ੍ਹਦੀ ਕਲਾ ਦੇ ਵਿੱਚ ਸੀ, ਤੇ ਛੋਟਾ ਭਰਾ ਬਹੁਤ ਜ਼ਿਆਦਾ ਨਿਰਾਸ਼, ਦੁਖੀ ਰਹਿੰਦਾ, ਪਰੇਸ਼ਾਨ ਰਹਿੰਦਾ। ਕਹਿੰਦੇ ਇੱਕ ਦਿਨ ਇਸੇ ਤਰ੍ਹਾਂ ਆਪਣੀ ਪਤਨੀ ਦੇ ਨਾਲ ਗੱਲਬਾਤ ਕਰ ਰਿਹਾ ਸੀ ਕਿ ਭਗਵਾਨ ਨੇ ਪਤਾ ਨਹੀਂ ਮੇਰੀ ਕਿਸਮਤ ਮੇਰਾ ਸਾਥ ਕਿਉਂ ਨਹੀਂ ਦਿੰਦੀ, ਮੈਂ ਵੀ ਆਪਣੇ ਵੱਡੇ ਭਰਾ ਦੀ ਤਰ੍ਹਾਂ ਹੀ ਮਿਹਨਤ ਕਰਦਾ ਹਾਂ, ਉਸ ਤੋਂ ਹੀ ਮੈਂ ਸਾਰਾ ਕੰਮ ਧੰਦਾ ਸਿੱਖਿਆ ਹਾਂ, ਉਸੇ ਤਰ੍ਹਾਂ ਹੀ ਸਾਰੇ ਕੰਮ ਕਰਨ ਦੀ ਕੋਸ਼ਿਸ਼ ਕਰਦਾ, ਪਰ ਫਿਰ ਵੀ ਮੈਨੂੰ ਉਹਦੇ ਜਿੰਨੀ ਸਫਲਤਾ ਨਹੀਂ ਮਿਲਦੀ। ਮੈਂ ਬਹੁਤ ਪਰੇਸ਼ਾਨ ਹੋ ਗਿਆ ਹਾਂ ਕਿ ਜਿੰਨੀ ਹੀ ਮਰਜ਼ੀ ਮਿਹਨਤ ਕਰ ਲਵਾਂ, ਪੂਰੀ ਨਹੀਂ ਪੈਂਦੀ। ਕਹਿੰਦੇ ਇੰਨੇ ਦੇ ਵਿੱਚ ਉਹਨਾਂ ਦੇ ਘਰ ਦੇ ਬੂਹੇ ਦੇ ਅੱਗੇ ਇੱਕ ਸੰਤ ਫਕੀਰ ਜੀ ਆਏ। ਉਹ ਸੰਤ ਫਕੀਰ ਜੀ ਨੇ ਘਰ ਦਾ ਦਰਵਾਜ਼ਾ ਖੜਕਾਇਆ ਅਤੇ ਕਿਹਾ, ਪੁੱਤਰ ਮੈਨੂੰ ਬਹੁਤ ਭੁੱਖ ਲੱਗੀ ਆ, ਜੇਕਰ ਕੁਝ ਖਾਣ ਨੂੰ ਦੇ ਦਿਓ ਤਾਂ ਤੁਹਾਡਾ ਭਲਾ ਹੋਵੇਗਾ। ਕਹਿੰਦੇ ਉਹ ਛੋਟਾ ਭਰਾ ਪਹਿਲਾਂ ਹੀ ਬੜਾ ਪਰੇਸ਼ਾਨ ਸੀ। ਉਹ ਕਹਿਣ ਲੱਗਾ, ਬਾਬਾ ਮੈਂ ਪਹਿਲਾਂ ਹੀ ਬੜਾ ਦੁਖੀ ਪਰੇਸ਼ਾਨ ਆ, ਤੂੰ ਮੈਨੂੰ ਹੋਰ ਨਾ ਸਤਾ, ਜਾ ਅੱਗੇ ਚਲਿਆ ਜਾ, ਸਾਨੂੰ ਤੰਗ ਨਾ ਕਰ। ਕਹਿੰਦੇ ਉਹ ਸੰਤ ਫਕੀਰ ਕਹਿਣ ਲੱਗਾ ਵੀ ਪੁੱਤਰ ਚੱਲ ਤੂੰ ਗੁੱਸੇ ਦੇ ਵਿੱਚ ਨਾ ਆ, ਤੂੰ ਮੈਨੂੰ ਕੁਝ ਖਾਣ ਨੂੰ ਨਹੀਂ ਦੇਣਾ, ਕੋਈ ਗੱਲ ਨਹੀਂ, ਪਰ ਤੂੰ ਆਪਣੀ ਪਰੇਸ਼ਾਨੀ, ਆਪਣੀ ਸਮੱਸਿਆ ਮੈਨੂੰ ਦੱਸ ਸਕਦਾ ਏ, ਹੋ ਸਕਦਾ ਮੈਂ ਤੇਰੀ ਸਮੱਸਿਆ ਦਾ ਹੱਲ ਕਰ ਦੇਵਾਂ। ਕਹਿੰਦੇ ਉਹ ਲੜਕਾ ਕਹਿਣ ਲੱਗਾ ਕਿ ਜਾ ਜਾ ਬਾਬਾ, ਤੂੰ ਆਪਣਾ ਕੰਮ ਕਰ, ਮੇਰੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਕਿਸੇ ਕੋਲ ਨਹੀਂ ਆ, ਇਸ ਕਰਕੇ ਤੂੰ ਮੇਰੇ ਸਮੇਂ ਦੀ ਬਰਬਾਦੀ ਨਾ ਕਰ। ਪਰ ਕਹਿੰਦੇ ਉਸ ਲੜਕੇ ਦੀ ਪਤਨੀ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਇਸ ਤਰ੍ਹਾਂ ਨਾ ਕਰੋ, ਤੁਸੀਂ ਇਹ ਸੰਤ ਜੀ ਨੂੰ ਅੰਦਰ ਆਉਣ ਦਿਓ, ਹੋ ਸਕਦਾ ਆਪਾਂ ਨੂੰ ਕੋਈ ਸਹੀ ਰਾਹ ਦਿਖਾ ਦੇਣ। ਤੁਹਾਡਾ ਵੱਡਾ ਭਰਾ ਉਹ ਦੇਖਿਆ ਨਾ ਕਿੰਨਾ ਸੰਤ ਫਕੀਰਾਂ ਦੀ ਇੱਜ਼ਤ ਕਰਦਾ ਹੈ, ਉਹਨਾਂ ਦੀ ਕਿੰਨਾ ਸਤਿਕਾਰ ਕਰਦਾ ਹੈ ਅਤੇ ਉਹ ਸੰਤ ਮਹਾਂਪੁਰਖਾਂ ਦੀ ਸੰਗਤ ਵੀ ਕਰਦਾ ਹੈ। ਹੋ ਸਕਦਾ ਸਾਨੂੰ ਇਹ ਸੰਤ ਜੀ ਕੋਈ ਸਹੀ ਰਾਹ ਦਿਖਾ ਜਾਣ। ਕਹਿੰਦੇ ਜਦ ਪਤਨੀ ਨੇ ਇਹ ਗੱਲ ਕਹੀ ਤਾਂ ਉਹ ਲੜਕੇ ਨੇ ਸੰਤ ਫਕੀਰ ਜੀ ਨੂੰ ਅੰਦਰ ਆਉਣ ਦੇ ਲਈ ਕਿਹਾ। ਦੋਵਾਂ ਪਤੀ ਪਤਨੀ ਨੇ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ ਅਤੇ ਆਪਣੀ ਸਾਰੀ ਸਮੱਸਿਆ ਦੱਸੀ ਕਿ ਪਤਾ ਨਹੀਂ ਕੀ ਗੱਲ ਆ ਕਿ ਸਾਨੂੰ ਸਾਡੀ ਕੀਤੀ ਹੋਈ ਮਿਹਨਤ ਦਾ ਪੂਰਾ ਫਲ ਨਹੀਂ ਮਿਲਦਾ, ਜਿੰਨਾ ਮਰਜ਼ੀ ਕੰਮ ਧੰਦਾ ਕਰ ਲਈਏ ਪਰ ਪੂਰੀ ਨਹੀਂ ਪੈਂਦੀ, ਸਾਡੀ ਜ਼ਿੰਦਗੀ ਦੀ ਨਿਰਾਸ਼ਾ ਦੂਰ ਨਹੀਂ ਹੁੰਦੀ ਅਤੇ ਸਾਡਾ ਭਰਾ ਸਾਡੇ ਜਿੰਨਾ ਹੀ ਕੰਮ ਕਰਦਾ ਏ ਪਰ ਉਹਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਮਿਲ ਰਹੀ ਆ, ਇਸ ਕਰਕੇ ਸਾਨੂੰ ਸਮਝ ਨਹੀਂ ਆਉਂਦਾ ਵੀ ਅਸੀਂ ਕਿੱਥੇ ਗਲਤ ਆ। ਤਾਂ ਉਹ ਸੰਤ ਫਕੀਰ ਜੀ ਕਹਿਣ ਲੱਗੇ ਵੀ ਪੁੱਤਰ, ਜਦੋਂ ਸਾਡੀ ਮਿਹਨਤ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਦੀ ਰਹਿਮਤ ਜੁੜ ਜਾਵੇ ਨਾ, ਤਾਂ ਸਾਡੀ ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਲੱਗਦੇ ਨੇ। ਇਹ ਕਹਿ ਕੇ ਸੰਤ ਜੀ ਨੇ ਉਹਨਾਂ ਨੂੰ ਇੱਕ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਕਿਹਾ, ਪੁੱਤਰ, ਮੈਂ ਤੁਹਾਨੂੰ ਇੱਕ ਐਸੀ ਕਹਾਣੀ ਸੁਣਾਉਣਾ ਏ, ਹੋ ਸਕਦਾ ਏ ਇਹ ਕਹਾਣੀ ਦੇ ਵਿੱਚੋਂ ਤੈਨੂੰ ਤੇਰੀਆਂ ਗਲਤੀਆਂ ਦਾ ਪਤਾ ਲੱਗ ਜਾਵੇ। ਸੰਤ ਜੀ ਨੇ ਇਹ ਕਹਿ ਕੇ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਕਿਹਾ, ਇੱਕ ਰਾਜ ਦਾ ਰਾਜਾ, ਉਹਦੇ ਦੋ ਪੁੱਤਰ ਸਨ। ਉਹਨੇ ਆਪਣੇ ਦੋਵਾਂ ਪੁੱਤਰਾਂ ਨੂੰ ਬਚਪਨ ਤੋਂ ਹੀ ਗੁਰੂਕੁਲ ਦੇ ਵਿੱਚ ਭੇਜ ਦਿੱਤਾ, ਦੋਵਾਂ ਨੂੰ ਇੱਕੋ ਜਿਹੀ ਸਿੱਖਿਆ ਦਿੱਤੀ। ਕਹਿੰਦੇ ਜਦੋਂ ਪੁੱਤਰ ਜਵਾਨ ਹੋ ਗਏ, ਦੋਵਾਂ ਨੇ ਸਿੱਖਿਆ ਹਾਸਲ ਕਰ ਲਈ, ਸ਼ਸਤਰ ਵਿੱਦਿਆ ਵੀ ਸਿੱਖ ਲਈ। ਜਦੋਂ ਉਹ ਵਾਪਸ ਰਾਜ ਮਹਿਲ ਦੇ ਵਿੱਚ ਪਹੁੰਚੇ ਤਾਂ ਰਾਜੇ ਨੇ ਮਨ ਦੇ ਵਿੱਚ ਸੋਚਿਆ ਕਿ ਹੁਣ ਮੇਰੇ ਪੁੱਤਰ ਜਵਾਨ ਹੋ ਗਏ ਨੇ, ਸਿੱਖਿਆ ਗ੍ਰਹਿਣ ਕਰ ਲਈ ਆ, ਹੁਣ ਇਹ ਰਾਜ ਭਾਗ ਨੂੰ ਸੰਭਾਲਣ ਦੇ ਯੋਗ ਹੋ ਗਏ ਨੇ। ਪਰ ਰਾਜੇ ਦੇ ਮਨ ਦੇ ਵਿੱਚ ਵਾਰ-ਵਾਰ ਇਹ ਸਵਾਲ ਆ ਰਿਹਾ ਸੀ ਕਿ ਮੇਰੇ ਕੋਲੋਂ ਜਲਦਬਾਜ਼ੀ ਦੇ ਵਿੱਚ, ਭਾਵਨਾਵਾਂ ਦੇ ਵਿੱਚ ਆ ਕੇ ਕਿਤੇ ਕੋਈ ਗਲਤ ਫੈਸਲਾ ਨਾ ਹੋ ਜਾਵੇ, ਕਿਉਂਕਿ ਅਕਸਰ ਹੀ ਉੱਤਰਾਧਿਕਾਰੀ ਆਪਣੇ ਵੱਡੇ ਪੁੱਤਰ ਨੂੰ ਚੁਣਿਆ ਜਾਂਦਾ ਹੈ। ਪਰ ਰਾਜਾ ਮਨ ਦੇ ਵਿੱਚ ਇਹ ਸੋਚ ਰਿਹਾ ਸੀ ਕਿ ਕਿਤੇ ਇਸ ਪਰੰਪਰਾ ਨੂੰ ਨਿਭਾਉਂਦਿਆਂ ਹੋਇਆਂ ਮੇਰੀ ਪਰਜਾ ਨੂੰ ਕਿਤੇ ਕੋਈ ਗਲਤ ਰਾਜਾ ਨਾ ਮਿਲ ਜਾਵੇ। ਇਸ ਕਰਕੇ ਰਾਜਾ ਆਪਣੀ ਇਹ ਫਿਕਰ ਚਿੰਤਾ ਦੂਰ ਕਰਨ ਦੇ ਲਈ ਆਪਣੇ ਦੋਵਾਂ ਪੁੱਤਰਾਂ ਦੀ ਪ੍ਰੀਖਿਆ ਲੈਣ ਬਾਰੇ ਸੋਚਣ ਲੱਗਾ। ਉਹਨੇ ਆਪਣੇ ਪੁੱਤਰਾਂ ਨੂੰ ਕੋਲ ਬੁਲਾਇਆ ਅਤੇ ਕਿਹਾ ਕਿ ਦੇਖੋ, ਤੁਸੀਂ ਦੋਵੇਂ ਹੀ ਮੇਰੇ ਸਕੇ ਪੁੱਤਰ ਹੋ, ਤੁਸੀਂ ਦੋਵੇਂ ਹੀ ਮੈਨੂੰ ਬਹੁਤ ਪਿਆਰੇ ਹੋ, ਪਰ ਮੈਂ ਪਿਆਰ ਦੇ ਵਿੱਚ, ਭਾਵਨਾਵਾਂ ਦੇ ਵਿੱਚ ਭਿੱਜ ਕੇ ਆਪਣੀ ਪਰਜਾ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਅਨਿਆਂ ਨਹੀਂ ਕਰ ਸਕਦਾ। ਮੈਂ ਆਪਣੀ ਪਰਜਾ ਨੂੰ ਇੱਕ ਯੋਗ ਉੱਤਰਾਧਿਕਾਰੀ ਦੇਣਾ ਚਾਹੁੰਦਾ ਹਾਂ ਜੋ ਮੇਰੀ ਪਰਜਾ ਦਾ ਖਿਆਲ ਰੱਖੇ। ਮੈਨੂੰ ਪਤਾ ਹੈ ਕਿ ਤੁਸੀਂ ਇੱਕੋ ਹੀ ਸਕੂਲ ਦੇ ਵਿੱਚੋਂ ਸਿੱਖਿਆ ਗ੍ਰਹਿਣ ਕੀਤੀ ਆ, ਇੱਕੋ ਥਾਂ ਤੋਂ ਹੀ ਸ਼ਸਤਰ ਵਿੱਦਿਆ ਹਾਸਲ ਕੀਤੀ ਆ, ਪਰ ਫਿਰ ਵੀ ਮੈਂ ਤੁਹਾਡੀ ਪ੍ਰੀਖਿਆ ਲੈ ਕੇ ਤੁਹਾਡੀ ਯੋਗਤਾ ਨੂੰ ਪਰਖਣਾ ਚਾਹੁੰਦਾ ਹਾਂ। ਇਸ ਤਰੀਕੇ ਦੇ ਨਾਲ ਤੁਹਾਡੇ ਮਨ ਦੇ ਵਿੱਚ ਵੀ ਕੋਈ ਸ਼ੰਕਾ ਨਹੀਂ ਰਵੇਗਾ, ਮੇਰੇ ਮਨ ਦੇ ਵਿੱਚ ਵੀ ਕੋਈ ਸ਼ੰਕਾ ਨਹੀਂ ਰਵੇਗਾ ਅਤੇ ਮੇਰੀ ਪਰਜਾ ਨੂੰ ਵੀ ਇੱਕ ਯੋਗ ਉੱਤਰਾਧਿਕਾਰੀ ਮਿਲ ਜਾਵੇਗਾ। ਕਹਿੰਦੇ ਜਦੋਂ ਰਾਜੇ ਨੇ ਪ੍ਰੀਖਿਆ ਦੀ ਗੱਲ ਕੀਤੀ, ਕਹਿੰਦੇ ਰਾਜੇ ਦਾ ਛੋਟਾ ਪੁੱਤਰ ਕਹਿਣ ਲੱਗਾ, ਪਿਤਾ ਜੀ, ਇਹਦੇ ਵਿੱਚ ਬਹੁਤਾ ਸੋਚਣ ਵਾਲੀ ਲੋੜ ਨਹੀਂ ਆ। ਮੇਰੇ ਵੱਡੇ ਭਰਾ ਦੇ ਵਿੱਚ ਬਹੁਤ ਯੋਗਤਾ ਹੈ, ਇਹ ਰਾਜ ਭਾਗ ਸੰਭਾਲਣ ਦੇ ਯੋਗ ਆ ਅਤੇ ਜੇਕਰ ਤੁਸੀਂ ਇਹਨਾਂ ਨੂੰ ਰਾਜਾ ਬਣਾ ਦਓਗੇ ਤਾਂ ਮੈਨੂੰ ਕਿਸੇ ਪ੍ਰਕਾਰ ਦਾ ਕੋਈ ਇਤਰਾਜ਼ ਨਹੀਂ ਹੋਵੇਗਾ। ਤੁਸੀਂ ਬੇਫਿਕਰ ਹੋ ਕੇ ਮੇਰੇ ਵੱਡੇ ਭਰਾ ਨੂੰ ਰਾਜ ਭਾਗ ਸੌਂਪ ਸਕਦੇ ਹੋ। ਕਹਿੰਦੇ ਜਦੋਂ ਛੋਟੇ ਭਰਾ ਨੇ ਇਹ ਗੱਲ ਕਹੀ ਤਾਂ ਵੱਡੇ ਨੇ ਮਨ ਦੇ ਵਿੱਚ ਸੋਚਿਆ ਕਿ ਦੇਖ ਕਿਸ ਤਰ੍ਹਾਂ ਚੰਗਾ ਬਣ ਰਿਹਾ ਹੈ, ਇਸ ਤਰੀਕੇ ਦੇ ਨਾਲ ਰਾਜ ਭਾਗ ਮੈਨੂੰ ਦੇ ਕੇ ਮੇਰੇ ਤੇ ਅਹਿਸਾਨ ਕਰਨਾ ਚਾਹੁੰਦਾ ਹੈ। ਵੱਡੇ ਭਰਾ ਨੇ ਛੋਟੇ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ, ਦੇਖੋ ਪਿਤਾ ਜੀ, ਦੇਖ ਲਿਆ ਤੁਸੀਂ, ਇਹ ਮੇਰਾ ਛੋਟਾ ਭਰਾ ਪ੍ਰੀਖਿਆ ਦੇ ਨਾਮ ਤੋਂ ਡਰ ਗਿਆ ਹੈ। ਇਹਨੂੰ ਪਤਾ ਹੈ ਕਿ ਇਹ ਕਿਸੇ ਵੀ ਤਰ੍ਹਾਂ ਦੀ ਪ੍ਰੀਖਿਆ, ਕਿਸੇ ਵੀ ਤਰ੍ਹਾਂ ਦਾ ਮੁਕਾਬਲਾ ਮੇਰੇ ਨਾਲ ਨਹੀਂ ਕਰ ਸਕਦਾ, ਮੇਰੇ ਤੋਂ ਅੱਗੇ ਨਹੀਂ ਲੰਘ ਸਕਦਾ। ਕਹਿੰਦੇ ਜਦੋਂ ਇਹ ਗੱਲ ਕਹੀ ਤਾਂ ਛੋਟੇ ਭਰਾ ਦੇ ਮਨ ਨੂੰ ਵੀ ਥੋੜ੍ਹੀ ਜਿਹੀ ਠੇਸ ਪਹੁੰਚੀ। ਉਹਨੇ ਕਿਹਾ ਵੀ ਜੇਕਰ ਇਹ ਗੱਲ ਆ ਤਾਂ ਫਿਰ ਮੈਂ ਹਰ ਪ੍ਰੀਖਿਆ, ਹਰ ਮੁਕਾਬਲਾ ਕਰਨ ਨੂੰ ਤਿਆਰ ਆ। ਪਿਤਾ ਜੀ, ਤੁਸੀਂ ਜੋ ਵੀ ਪਰਚਾ ਪਾਉਣਾ ਚਾਹੁੰਦੇ ਆ, ਜੋ ਵੀ ਸਾਡੀ ਪ੍ਰੀਖਿਆ ਲੈਣੀ ਚਾਹੁੰਦੇ ਹੋ, ਲਓ, ਮੈਂ ਵੀ ਤਿਆਰ ਹਾਂ। ਪਿਤਾ ਨੇ ਦੋਵਾਂ ਹੀ ਪੁੱਤਰਾਂ ਨੂੰ ਕਿਹਾ ਵੀ ਤੁਹਾਡੀ ਪ੍ਰੀਖਿਆ ਇਹ ਹੋਵੇਗੀ ਕਿ ਜੰਗਲ ਦੇ ਵਿੱਚ ਇੱਕ ਸੋਨੇ ਦੀ ਚਿੜੀ ਆ, ਉਹ ਸੋਨੇ ਦੀ ਚਿੜੀ ਨੂੰ ਫੜ ਕੇ ਤੁਸੀਂ ਮੇਰੇ ਕੋਲ ਲੈ ਕੇ ਆਉਣਾ ਹੈ। ਜਿਹੜਾ ਵੀ ਪੁੱਤਰ ਉਹ ਸੋਨੇ ਦੀ ਚਿੜੀ ਨੂੰ ਪਹਿਲਾਂ ਮੇਰੇ ਕੋਲ ਲੈ ਆਵੇਗਾ, ਉਹੀ ਇਸ ਰਾਜ ਦਾ ਰਾਜਾ ਬਣੇਗਾ। ਉਹਨੂੰ ਹੀ ਮੈਂ ਆਪਣਾ ਉੱਤਰਾਧਿਕਾਰੀ ਚੁਣਾਂਗਾ, ਉਹਨੂੰ ਸਾਰਾ ਰਾਜ ਭਾਗ ਸੌਂਪ ਦਵਾਂਗਾ। ਦੋਵਾਂ ਪੁੱਤਰਾਂ ਨੇ ਹੀ ਆਪਣੇ ਪਿਤਾ ਜੀ ਨੂੰ ਸੱਤ ਬਚਨ ਕਹੇ ਅਤੇ ਜਾਣ ਦੀ ਤਿਆਰੀ ਕੀਤੀ। ਕਹਿੰਦੇ ਅਗਲੀ ਹੀ ਸਵੇਰ ਦੋਵੇਂ ਹੀ ਪੁੱਤਰ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਜੰਗਲ ਵੱਲ ਨੂੰ ਚੱਲ ਪਏ। ਕਹਿੰਦੇ ਉਹ ਰਾਜੇ ਦੇ ਪੁੱਤਰ ਚੱਲਦਿਆਂ ਚੱਲਦਿਆਂ ਜੰਗਲ ਦੇ ਵਿੱਚ ਪਹੁੰਚ ਗਏ, ਪਰ ਦੋਵੇਂ ਹੀ ਬਹੁਤ ਥੱਕ ਚੁੱਕੇ ਸੀ। ਦੋਵਾਂ ਨੇ ਇੱਕ ਸੰਘਣੇ ਦਰਖਤ ਨੂੰ ਦੇਖਿਆ, ਉਹਦੇ ਹੇਠਾਂ ਆਪਣੇ ਘੋੜੇ ਖੜ੍ਹੇ ਕੀਤੇ ਅਤੇ ਕੁਝ ਦੇਰ ਆਰਾਮ ਕਰਨ ਦੇ ਲਈ ਸੋਚਿਆ। ਜੋ ਵੀ ਘਰ ਤੋਂ ਭੋਜਨ ਪ੍ਰਸ਼ਾਦਾ ਲੈ ਕੇ ਆਏ ਸੀ, ਉਹ ਭੋਜਨ ਪ੍ਰਸ਼ਾਦਾ ਛਕ ਕੇ ਕੁਝ ਦੇਰ ਆਰਾਮ ਕਰਨ ਦੇ ਲਈ ਉੱਥੇ ਠਹਿਰ ਗਏ। ਕਹਿੰਦੇ ਦੋਵੇਂ ਹੀ ਥੱਕੇ ਹੋਏ ਸੀ, ਇਸ ਕਰਕੇ ਉਹਨਾਂ ਨੂੰ ਨੀਂਦ ਆ ਗਈ। ਕਹਿੰਦੇ ਇਸ ਤਰ੍ਹਾਂ ਸ਼ਾਮ ਪੈ ਗਈ। ਸ਼ਾਮ ਨੂੰ ਜਦ ਛੋਟੇ ਭਰਾ ਦੀ ਅੱਖ ਖੁੱਲ੍ਹੀ ਤਾਂ ਉਹਨੇ ਦੇਖਿਆ ਕਿ ਮੇਰਾ ਵੱਡਾ ਭਰਾ ਅਤੇ ਵੱਡੇ ਭਰਾ ਦਾ ਘੋੜਾ ਇੱਥੇ ਨਹੀਂ ਆ। ਉਹਨੇ ਮਨ ਵਿੱਚ ਸੋਚਿਆ ਵੀ ਮੇਰਾ ਭਰਾ ਕਿੱਥੇ ਚਲਾ ਗਿਆ ਹੋਵੇਗਾ। ਫਿਰ ਮਨ ਦੇ ਵਿੱਚ ਖਿਆਲ ਆਇਆ ਵੀ ਹੋ ਸਕਦਾ ਹੈ ਉਸ ਨੂੰ ਸੋਨੇ ਦੀ ਚਿੜੀ ਮਿਲ ਗਈ ਹੋਵੇ ਅਤੇ ਉਹ ਰਾਜ ਮਹਿਲ ਵਾਪਸ ਚਲਿਆ ਗਿਆ ਹੋਵੇ। ਪਰ ਫਿਰ ਦੂਸਰੇ ਹੀ ਪਲ ਮਨ ਦੇ ਵਿੱਚ ਖਿਆਲ ਆਇਆ ਵੀ ਇਹ ਵੀ ਹੋ ਸਕਦਾ ਹੈ ਕਿ ਉਹ ਸੋਨੇ ਦੀ ਚਿੜੀ ਦੀ ਭਾਲ ਦੇ ਵਿੱਚ ਜੰਗਲ ਦੇ ਵਿੱਚ ਹੀ ਹੋਵੇ, ਇਸ ਕਰਕੇ ਮੈਨੂੰ ਵੀ ਸੋਨੇ ਦੀ ਚਿੜੀ ਅਤੇ ਆਪਣੇ ਭਰਾ ਦੀ ਭਾਲ ਕਰਨੀ ਚਾਹੀਦੀ ਹੈ, ਕਿਤੇ ਮੇਰਾ ਭਰਾ ਕਿਸੇ ਮੁਸੀਬਤ ਵਿੱਚ ਨਾ ਫਸ ਜਾਵੇ। ਕਹਿੰਦੇ ਇਹੀ ਸੋਚ ਕੇ ਉਹ ਛੋਟਾ ਭਰਾ ਵੀ ਆਪਣੇ ਘੋੜੇ ਤੇ ਸਵਾਰ ਹੋ ਕੇ ਜੰਗਲ ਦੇ ਵਿੱਚੋਂ ਵਿੱਚ ਨੂੰ ਤੁਰ ਪਿਆ। ਕਹਿੰਦੇ ਅਜੇ ਥੋੜੀ ਦੂਰ ਗਿਆ ਤਾਂ ਉਹਨੂੰ ਇੱਕ ਬਜ਼ੁਰਗ ਬਾਬਾ ਜੀ ਮਿਲੇ। ਉਹ ਬਜ਼ੁਰਗ ਬਾਬਾ ਜੀ ਕਹਿਣ ਲੱਗੇ, ਪੁੱਤਰ, ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਆ, ਤੇਰਾ ਬਹੁਤ ਭਲਾ ਹੋਵੇਗਾ ਜੇਕਰ ਤੂੰ ਮੈਨੂੰ ਪਾਣੀ ਪਿਲਾ ਦੇਵੇਂ। ਕਹਿੰਦੇ ਉਹ ਰਾਜੇ ਦੇ ਛੋਟੇ ਪੁੱਤਰ ਨੇ ਉਸੇ ਵੇਲੇ ਹੀ ਬਜ਼ੁਰਗ ਦੀ ਮਦਦ ਕੀਤੀ। ਬਜ਼ੁਰਗ ਦੇ ਕੋਲ ਗਿਆ, ਜਾ ਕੇ ਪੁੱਛਿਆ ਕਿ ਬਜ਼ੁਰਗੋ, ਤੁਸੀਂ ਕੌਣ ਹੋ ਅਤੇ ਇਸ ਵਕਤ ਇੱਥੇ ਕੀ ਕਰ ਰਹੇ ਹੋ? ਤਾਂ ਉਹ ਬਜ਼ੁਰਗ ਬਾਬੇ ਨੇ ਕਿਹਾ, ਪੁੱਤਰ, ਮੇਰਾ ਕੋਈ ਧੀ ਪੁੱਤ ਨਹੀਂ ਆ, ਮੈਂ ਅਤੇ ਮੇਰੀ ਪਤਨੀ ਇੱਥੇ ਨੇੜੇ ਇੱਕ ਪਿੰਡ ਵਿੱਚ ਰਹਿੰਦੇ ਆ। ਆਪਣਾ ਗੁਜ਼ਰ ਬਸਰ ਕਰਨ ਦੇ ਲਈ ਮੈਨੂੰ ਲੱਕੜਾਂ ਕੱਟ ਕੇ ਗੁਜ਼ਾਰਾ ਕਰਨਾ ਪੈਂਦਾ ਹੈ। ਮੈਂ ਰੋਜ਼ ਇਸ ਜੰਗਲ ਦੇ ਵਿੱਚੋਂ ਲੱਕੜਾਂ ਕੱਟ ਕੇ ਲੈ ਕੇ ਜਾਂਦਾ ਹਾਂ, ਘਰੋਂ ਰੋਜ਼ਾਨਾ ਹੀ ਭੋਜਨ ਲੈ ਕੇ ਆਉਣਾ ਹਾਂ, ਪਾਣੀ ਲੈ ਕੇ ਆਉਣਾ ਹਾਂ, ਪਰ ਅੱਜ ਕਿਸੇ ਜਾਨਵਰ ਨੇ ਮੇਰਾ ਭੋਜਨ ਪ੍ਰਸ਼ਾਦਾ ਖਾ ਲਿਆ ਹੈ ਤੇ ਮੇਰਾ ਪਾਣੀ ਡੋਲ ਦਿੱਤਾ ਹੈ, ਇਸ ਕਰਕੇ ਮੈਨੂੰ ਬਹੁਤ ਭੁੱਖ ਪਿਆਸ ਲੱਗੀ ਆ। ਤੇਰਾ ਬੜਾ ਭਲਾ ਹੋਵੇਗਾ ਜੇਕਰ ਤੂੰ ਮੈਨੂੰ ਪੀਣ ਨੂੰ ਪਾਣੀ ਦੇ ਦੇਵੇਂ। ਤਾਂ ਕਹਿੰਦੇ ਰਾਜੇ ਦਾ ਛੋਟਾ ਪੁੱਤਰ ਕਹਿਣ ਲੱਗਾ, ਬਜ਼ੁਰਗੋ, ਮੈਂ ਤੁਹਾਡੀ ਮਦਦ ਜ਼ਰੂਰ ਕਰਾਂਗਾ, ਪਰ ਤੁਸੀਂ ਮੈਨੂੰ ਥੋੜਾ ਜਿਹਾ ਇਹ ਦੱਸ ਦਿਓ ਕਿ ਮੈਨੂੰ ਕਿਸ ਪਾਸੇ ਤੋਂ ਪਾਣੀ ਮਿਲ ਸਕਦਾ ਹੈ, ਕਿਉਂਕਿ ਮੈਂ ਕਦੇ ਵੀ ਇਸ ਜੰਗਲ ਦੇ ਵਿੱਚ ਨਹੀਂ ਆਇਆ। ਜੇਕਰ ਤੁਹਾਨੂੰ ਕੁਝ ਪਤਾ ਹੈ ਤਾਂ ਮੈਨੂੰ ਦੱਸੋ। ਤਾਂ ਬਜ਼ੁਰਗ ਨੇ ਕਿਹਾ ਵੀ ਤੂੰ ਇਸ ਪਾਸੇ ਨੂੰ ਜਾ, ਇਸ ਪਾਸੇ ਇੱਕ ਤਲਾਬ ਆ, ਤੈਨੂੰ ਉੱਥੋਂ ਪਾਣੀ ਮਿਲ ਜਾਵੇਗਾ। ਕਹਿੰਦੇ ਰਾਜੇ ਦਾ ਪੁੱਤਰ ਜਲਦੀ ਦੇ ਨਾਲ ਉਹ ਤਲਾਬ ਦੇ ਵਿੱਚੋਂ ਇੱਕ ਮਸ਼ਕ ਪਾਣੀ ਦੀ ਭਰ ਕੇ ਲੈ ਕੇ ਆਇਆ। ਉਹ ਬਜ਼ੁਰਗ ਨੂੰ ਪਾਣੀ ਪਿਲਾਇਆ ਅਤੇ ਬਜ਼ੁਰਗ ਨੂੰ ਕਿਹਾ ਕਿ ਬਜ਼ੁਰਗੋ, ਰਾਤ ਪੈਣ ਵਾਲੀ ਆ, ਇਸ ਕਰਕੇ ਮੈਂ ਖੁਦ ਤੁਹਾਨੂੰ ਤੁਹਾਡੇ ਘਰ ਤੱਕ ਛੱਡ ਕੇ ਆਵਾਂਗਾ। ਕਹਿੰਦੇ ਉਹ ਰਾਜੇ ਦੇ ਪੁੱਤਰ ਨੇ ਬਜ਼ੁਰਗ ਨੂੰ ਆਪਣੇ ਨਾਲ ਘੋੜੇ ਤੇ ਬਿਠਾ ਲਿਆ। ਉਹਦੀਆਂ ਜੋ ਵੀ ਥੋੜੀਆਂ ਜਿਹੀਆਂ ਲੱਕੜਾਂ ਸਨ ਉਹ ਵੀ ਨਾਲ ਲੈ ਲਈਆਂ। ਤਾਂ ਬਜ਼ੁਰਗ ਦੇ ਦੱਸੇ ਅਨੁਸਾਰ ਉਹਦੇ ਘਰ ਨੂੰ ਤੁਰ ਪਏ। ਬਜ਼ੁਰਗ ਦਾ ਘਰ ਕਾਫੀ ਦੂਰ ਸੀ। ਕਾਫੀ ਰਾਤ ਪੈ ਗਈ ਜਦ ਉਹ ਬਜ਼ੁਰਗ ਦੇ ਘਰ ਪਹੁੰਚੇ। ਉਹ ਬਜ਼ੁਰਗ ਨੇ ਕਿਹਾ ਕਿ ਪੁੱਤਰ, ਰਾਤ ਦਾ ਸਮਾਂ ਹੈ, ਤੂੰ ਮੇਰੇ ਕੋਲ ਇੱਥੇ ਠਹਿਰ ਜਾ। ਉਹ ਬਜ਼ੁਰਗ ਨੇ ਰਾਜੇ ਦੇ ਪੁੱਤਰ ਨੂੰ ਭੋਜਨ ਪ੍ਰਸ਼ਾਦਾ ਛਕਾਇਆ।
ਅਤੇ ਉਸ ਬਾਰੇ ਪੁੱਛਿਆ ਵੀ ਤੂੰ ਕੌਣ ਆ ਅਤੇ ਤੂੰ ਜੰਗਲ ਦੇ ਵਿੱਚ ਕੀ ਕਰ ਰਿਹਾ ਸੀ? ਤਾਂ ਕਹਿੰਦੇ ਰਾਜੇ ਦੇ ਪੁੱਤਰ ਨੇ ਸਾਰੀ ਗੱਲਬਾਤ ਦੱਸੀ ਕਿ ਬਜ਼ੁਰਗੋ, ਮੈਂ ਰਾਜੇ ਦਾ ਛੋਟਾ ਪੁੱਤਰ ਹਾਂ ਅਤੇ ਰਾਜੇ ਨੇ ਇਸ ਤਰੀਕੇ ਦੇ ਨਾਲ ਸਾਡੀ ਪ੍ਰੀਖਿਆ ਰੱਖੀ ਆ। ਅਸੀਂ ਸੋਨੇ ਦੀ ਚਿੜੀ ਨੂੰ ਲੱਭ ਰਹੇ ਹਾਂ। ਤੁਸੀਂ ਤਾਂ ਇਸ ਜੰਗਲ ਦੇ ਵਿੱਚ ਰੋਜ਼ਾਨਾ ਜਾਂਦੇ ਹੋ, ਕੀ ਤੁਹਾਨੂੰ ਪਤਾ ਹੈ ਕਿ ਇਸ ਜੰਗਲ ਦੇ ਵਿੱਚ ਕੋਈ ਸੋਨੇ ਦੀ ਚਿੜੀ ਹੈ? ਜੇ ਹੈ ਤਾਂ ਕਿਸ ਪਾਸੇ ਆ? ਜੇ ਤੁਸੀਂ ਮੇਰੀ ਮਦਦ ਕਰ ਸਕਦੇ ਹੋ ਤਾਂ ਕਰੋ। ਤਾਂ ਕਹਿੰਦੇ ਉਹ ਬਜ਼ੁਰਗ ਨੇ ਕਿਹਾ, ਹਾਂ ਪੁੱਤਰ, ਉਹ ਸੋਨੇ ਦੀ ਚਿੜੀ ਨੂੰ ਅਕਸਰ ਹੀ ਇਸ ਜੰਗਲ ਦੇ ਵਿੱਚ ਉੱਡਦੇ ਹੋਏ ਦੇਖਿਆ ਏ, ਪਰ ਉਹ ਕਿਸੇ ਦੇ ਹੱਥ ਨਹੀਂ ਆਉਂਦੀ। ਪਰ ਹਾਂ, ਮੈਂ ਤੈਨੂੰ ਇਹ ਦੱਸ ਸਕਦਾ ਹਾਂ ਕਿ ਉਹਦੀ ਜ਼ਿਆਦਾ ਉਡਾਣ ਕਿਸ ਪਾਸੇ ਨੂੰ ਹੁੰਦੀ ਆ। ਕਹਿੰਦੇ ਬਜ਼ੁਰਗ ਨੇ ਉਸ ਲੜਕੇ ਦੀ ਸਹਾਇਤਾ ਕੀਤੀ, ਉਹਨੂੰ ਚਿੜੀ ਬਾਰੇ ਦੱਸਿਆ। ਕਹਿੰਦੇ ਜਦੋਂ ਹੀ ਸਵੇਰ ਹੋਈ ਤਾਂ ਉਹ ਲੜਕਾ ਫਿਰ ਨੂੰ ਜੰਗਲ ਵੱਲ ਤੁਰ ਪਿਆ ਉਹ ਚਿੜੀ ਦੀ ਭਾਲ ਦੇ ਵਿੱਚ। ਇੱਧਰ ਇਹ ਬਜ਼ੁਰਗ ਵੀ ਅੱਜ ਜੰਗਲ ਦੇ ਦੂਸਰੇ ਪਾਸੇ ਲੱਕੜਾਂ ਦੀ ਕਟਾਈ ਕਰਨ ਗਿਆ। ਕਹਿੰਦੇ ਹੁਣ ਇਹਨੂੰ ਉਹ ਰਾਜੇ ਦਾ ਵੱਡਾ ਪੁੱਤਰ ਮਿਲਿਆ। ਜਿਵੇਂ ਕੱਲ ਛੋਟੇ ਪੁੱਤਰ ਤੋਂ ਮਦਦ ਮੰਗੀ ਸੀ, ਅੱਜ ਵੱਡੇ ਪੁੱਤਰ ਤੋਂ ਮਦਦ ਮੰਗੀ। ਕਿਹਾ ਕਿ ਮੈਨੂੰ ਬਹੁਤ ਪਿਆਸ ਲੱਗੀ ਆ, ਕਿਰਪਾ ਕਰਕੇ ਮੈਨੂੰ ਪਾਣੀ ਦੀ ਘੁੱਟ ਪਿਲਾ ਦਿਓ। ਕਹਿੰਦੇ ਰਾਜੇ ਦੇ ਵੱਡੇ ਪੁੱਤਰ ਨੇ ਮਨ ਦੇ ਵਿੱਚ ਸੋਚਿਆ ਕਿ ਜੇਕਰ ਮੈਂ ਇਸ ਬਜ਼ੁਰਗ ਦੀ ਮਦਦ ਕਰਨ ਲੱਗ ਗਿਆ, ਮੈਨੂੰ ਨਹੀਂ ਪਤਾ ਇਸ ਜੰਗਲ ਦੇ ਵਿੱਚ ਪਾਣੀ ਕਿੱਥੇ ਆ, ਪਾਣੀ ਲੱਭਣ ਲੱਗ ਗਿਆ ਤਾਂ ਚਿੜੀ ਕੌਣ ਲੱਭੇਗਾ? ਕਿਤੇ ਇਹ ਨਾ ਹੋਵੇ ਮੇਰਾ ਛੋਟਾ ਭਰਾ ਮੇਰੇ ਤੋਂ ਪਹਿਲਾਂ ਚਿੜੀ ਨੂੰ ਲੱਭ ਕੇ ਪਿਤਾ ਜੀ ਕੋਲ ਪਹੁੰਚ ਜਾਵੇ ਅਤੇ ਸਾਰੇ ਰਾਜ ਭਾਗ ਦਾ ਮਾਲਕ ਬਣ ਜਾਵੇ। ਇਸ ਕਰਕੇ ਉਹ ਲੜਕੇ ਨੇ ਮਨ ਦੇ ਵਿੱਚ ਸੋਚਿਆ ਕਿ ਨਹੀਂ, ਇਹ ਬਜ਼ੁਰਗ ਆਪਣੀ ਮਦਦ ਖੁਦ ਕਰ ਲਵੇਗਾ। ਉਹਨੇ ਬਜ਼ੁਰਗ ਨੂੰ ਕਿਹਾ, ਬਜ਼ੁਰਗੋ, ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ ਹਾਂ, ਪਰ ਮੈਂ ਖੁਦ ਬੜੇ ਜ਼ਰੂਰੀ ਕੰਮ ਦੇ ਲਈ ਨਿਕਲਿਆ ਹਾਂ, ਇਸ ਕਰਕੇ ਮੈਨੂੰ ਮਾਫ ਕਰੋ, ਤੁਸੀਂ ਆਪਣਾ ਹੀਲਾ ਆਪ ਕਰ ਲਓ। ਇਹ ਕਹਿ ਕੇ ਉਹ ਰਾਜੇ ਦਾ ਵੱਡਾ ਪੁੱਤਰ ਉੱਥੋਂ ਤੁਰ ਪਿਆ। ਕਹਿੰਦੇ ਅੱਗੇ ਗਏ ਤਾਂ ਇੱਕ ਬਜ਼ੁਰਗ ਮਾਈ ਰਸਤੇ ਦੇ ਵਿੱਚ ਮਿਲੀ। ਉਹ ਕਹਿਣ ਲੱਗੀ, ਪੁੱਤਰ, ਮੈਨੂੰ ਬਹੁਤ ਭੁੱਖ ਲੱਗੀ ਆ, ਜੇਕਰ ਤੂੰ ਮੈਨੂੰ ਇਹ ਫਲਾਂ ਦੇ ਦਰਖਤ ਨਾਲੋਂ ਕੁਝ ਫਲ ਤੋੜ ਕੇ ਦੇ ਦੇਵੇਂ ਤਾਂ ਤੇਰਾ ਬਹੁਤ ਭਲਾ ਹੋਵੇਗਾ। ਪਰ ਕਹਿੰਦੇ ਰਾਜੇ ਦੇ ਵੱਡੇ ਪੁੱਤਰ ਨੇ ਉਹਦੀ ਮਦਦ ਕਰਨ ਤੋਂ ਵੀ ਇਨਕਾਰ ਕਰ ਦਿੱਤਾ। ਮਨ ਵਿੱਚ ਫਿਰ ਉਹੀ ਗੱਲ ਸੋਚੀ ਕਿ ਜੇਕਰ ਮੈਂ ਇਹ ਬਜ਼ੁਰਗ ਮਾਈ ਦੀ ਮਦਦ ਕਰਨ ਦੇ ਵਿੱਚ ਲੱਗ ਗਿਆ ਤਾਂ ਕਿਤੇ ਮੇਰਾ ਛੋਟਾ ਭਰਾ ਪਹਿਲਾਂ ਉਸ ਚਿੜੀ ਤੱਕ ਨਾ ਪਹੁੰਚ ਜਾਵੇ। ਇਹੀ ਸੋਚ ਕੇ ਉਹ ਬਜ਼ੁਰਗ ਮਾਈ ਨੂੰ ਭੁੱਖੀ ਪਿਆਸੀ ਛੱਡ ਕੇ ਆਪ ਆਪਣੀ ਮੰਜ਼ਿਲ ਵੱਲ ਤੁਰ ਪਿਆ। ਇੰਨੇ ਦੇ ਵਿੱਚ ਉੱਥੇ ਛੋਟਾ ਪੁੱਤਰ ਆਇਆ। ਛੋਟੇ ਪੁੱਤਰ ਨੂੰ ਵੀ ਬਜ਼ੁਰਗ ਮਾਈ ਨੇ ਉਹੀ ਗੱਲ ਕਹੀ ਤਾਂ ਛੋਟੇ ਪੁੱਤਰ ਨੇ ਝੱਟ ਹੀ ਬਜ਼ੁਰਗ ਮਾਈ ਦੀ ਮਦਦ ਕੀਤੀ। ਉੱਥੇ ਕੁਝ ਫਲਾਂ ਦੇ ਦਰਖਤ ਸਨ, ਉਹਨਾਂ ਦੇ ਨਾਲੋਂ ਤਾਜ਼ੇ-ਤਾਜ਼ੇ ਮਿੱਠੇ-ਮਿੱਠੇ ਫਲ ਤੋੜ ਕੇ ਬਜ਼ੁਰਗ ਮਾਈ ਨੂੰ ਦਿੱਤੇ। ਬਜ਼ੁਰਗ ਮਾਈ ਨੇ ਉਹਨੂੰ ਬਹੁਤ ਅਸੀਸਾਂ ਦਿੱਤੀਆਂ, ਕਿਹਾ ਕਿ ਤੇਰੀ ਜੋ ਵੀ ਮੰਜ਼ਿਲ ਆ, ਤੇਰਾ ਜੋ ਵੀ ਮਕਸਦ ਆ ਨਾ, ਪਰਮਾਤਮਾ ਤੈਨੂੰ ਤੇਰੇ ਮਕਸਦ ਦੇ ਵਿੱਚ ਕਾਮਯਾਬ ਕਰੇ। ਭਾਵ ਕਿ ਢੇਰ ਸਾਰੀਆਂ ਦੁਆਵਾਂ ਅਸੀਸਾਂ ਉਹ ਛੋਟੇ ਪੁੱਤਰ ਨੂੰ ਦਿੱਤੀਆਂ। ਹੁਣ ਛੋਟਾ ਪੁੱਤਰ ਵੀ ਅੱਗੇ ਵਧ ਗਿਆ, ਵੱਡਾ ਪੁੱਤਰ ਅੱਗੇ ਅੱਗੇ ਸੀ। ਹੁਣ ਰਸਤੇ ਦੇ ਵਿੱਚ ਵੱਡੇ ਪੁੱਤਰ ਨੂੰ ਇੱਕ ਸੰਤ ਫਕੀਰ ਜੀ ਮਿਲੇ, ਜੋ ਕਿ ਬੜਾ ਦਰਦ ਦੇ ਵਿੱਚ ਸਨ। ਉਹ ਸੰਤ ਫਕੀਰ ਨੇ ਰਾਜੇ ਦੇ ਇਸ ਵੱਡੇ ਪੁੱਤਰ ਨੂੰ ਆਪਣੇ ਵੱਲ ਆਉਂਦੇ ਦੇਖਿਆ ਤਾਂ ਕਿਹਾ, ਨੌਜਵਾਨਾ, ਮੇਰੀ ਮਦਦ ਕਰ, ਮੈਨੂੰ ਹੁਣੇ-ਹੁਣੇ ਸੱਪ ਨੇ ਡੰਗ ਮਾਰ ਦਿੱਤਾ ਹੈ, ਮੇਰੀ ਜਾਨ ਬਚਾ ਲੈ। ਇੱਥੇ ਕੁਝ ਦੂਰੀ ਤੇ ਇੱਕ ਐਸੀ ਜੜੀ ਬੂਟੀ ਆ, ਜੇਕਰ ਤੂੰ ਮੈਨੂੰ ਉਹ ਲਿਆ ਦੇਵੇਂ ਤਾਂ ਮੈਂ ਜਿੱਥੇ ਸੱਪ ਨੇ ਡੰਗ ਮਾਰਿਆ ਹੈ ਉਹ ਜੜੀ ਬੂਟੀ ਨੂੰ ਲਗਾ ਲਵਾਂਗਾ ਤਾਂ ਸਾਰਾ ਜ਼ਹਿਰ ਬਾਹਰ ਨਿਕਲ ਆਵੇਗਾ, ਮੇਰੀ ਜਾਨ ਬਚ ਜਾਵੇਗੀ। ਪਰ ਕਹਿੰਦੇ ਰਾਜੇ ਦੇ ਵੱਡੇ ਪੁੱਤਰ ਨੇ ਫਿਰ ਮਨ ਦੇ ਵਿੱਚ ਇਹੀ ਸੋਚਿਆ ਕਿ ਜੇਕਰ ਮੈਂ ਇਸ ਸੰਤ ਫਕੀਰ ਦੀ ਮਦਦ ਕਰਨ ਦੇ ਵਿੱਚ ਲੱਗ ਗਿਆ ਤਾਂ ਮੇਰਾ ਬਹੁਤ ਨੁਕਸਾਨ ਹੋ ਜਾਵੇਗਾ। ਵੈਸੇ ਵੀ ਇਹ ਸੰਤ ਫਕੀਰ ਕਾਫੀ ਬਜ਼ੁਰਗ ਨੇ, ਹੋਰ ਕਿੰਨਾ ਕੁ ਚਿਰ ਜੀ ਲੈਣਗੇ। ਇਹੀ ਸੋਚ ਕੇ ਉਹ ਅੱਗੇ ਨੂੰ ਵਧ ਗਿਆ। ਭਾਵ ਕਿ ਸੰਤ ਫਕੀਰ ਜੀ ਨੂੰ ਦਰਦ ਦੇ ਵਿੱਚ ਤੜਫਦਿਆਂ ਹੋਇਆਂ ਦੇਖ ਕੇ ਵੀ ਅਣਦੇਖਾ ਕਰਕੇ ਸਿਰਫ ਆਪਣੀ ਮੰਜ਼ਿਲ, ਆਪਣੇ ਟੀਚੇ ਨੂੰ ਪ੍ਰਾਪਤ ਕਰਨ ਦੇ ਲਈ ਦੌੜਿਆ। ਇੱਧਰ ਜਦ ਛੋਟਾ ਪੁੱਤਰ ਆਇਆ, ਛੋਟੇ ਪੁੱਤਰ ਨੇ ਜਦ ਇੱਕ ਸੰਤ ਫਕੀਰ ਨੂੰ ਦਰਦ ਦੇ ਵਿੱਚ ਦੇਖਿਆ ਤਾਂ ਉਹ ਖੁਦ ਹੀ ਭੱਜਾ ਭੱਜਾ ਉਹਨਾਂ ਦੇ ਕੋਲ ਆਇਆ। ਆ ਕੇ ਕਹਿਣ ਲੱਗਾ, ਸੰਤ ਜੀ, ਕੀ ਗੱਲ ਹੋ ਗਈ? ਤਾਂ ਸੰਤ ਜੀ ਨੇ ਸਾਰੀ ਗੱਲਬਾਤ ਦੱਸੀ ਕਿ ਪੁੱਤਰ, ਹੁਣੇ-ਹੁਣੇ ਇੱਕ ਬਹੁਤ ਜ਼ਹਿਰੀਲਾ ਸੱਪ ਮੈਨੂੰ ਡੰਗ ਮਾਰ ਗਿਆ ਹੈ। ਕਹਿੰਦੇ ਉਹ ਰਾਜੇ ਦੇ ਛੋਟੇ ਪੁੱਤਰ ਨੇ ਕਿਹਾ, ਚਲੋ ਸੰਤ ਜੀ, ਤੁਸੀਂ ਮੇਰੇ ਨਾਲ ਚੱਲੋ, ਮੈਂ ਹੁਣੇ ਹੀ ਕਿਸੇ ਵੈਦ ਹਕੀਮ ਕੋਲ ਲੈ ਕੇ ਤੁਹਾਨੂੰ ਜਾਵਾਂਗਾ, ਤੁਹਾਡਾ ਇਲਾਜ ਕਰਾਵਾਂਗਾ। ਪਰ ਕਹਿੰਦੇ ਸੰਤ ਫਕੀਰ ਨੇ ਕਿਹਾ, ਨਹੀਂ ਪੁੱਤਰ, ਇਸ ਸੱਪ ਦੇ ਜ਼ਹਿਰ ਨੂੰ ਕੋਈ ਵੀ ਵੈਦ ਹਕੀਮ ਬਾਹਰ ਨਹੀਂ ਕੱਢ ਸਕਦਾ, ਮੇਰਾ ਇਲਾਜ ਨਹੀਂ ਕਰ ਸਕਦਾ। ਪਰ ਹਾਂ, ਇਸ ਜੰਗਲ ਦੇ ਵਿੱਚ ਇੱਕ ਐਸੀ ਜੜੀ ਬੂਟੀ ਆ, ਜੇ ਉਹ ਮਿਲ ਜਾਵੇ, ਉਹ ਮੇਰੇ ਪੈਰ ਤੇ ਲੱਗ ਜਾਵੇ ਤਾਂ ਮੈਂ ਬਚ ਸਕਦਾ ਹਾਂ। ਤਾਂ ਉਹ ਰਾਜੇ ਦੇ ਪੁੱਤਰ ਨੇ ਕਿਹਾ ਵੀ ਸੰਤ ਜੀ, ਤੁਸੀਂ ਮੈਨੂੰ ਜਲਦੀ ਦੇ ਨਾਲ ਦੱਸੋ ਉਹ ਜੜੀ ਬੂਟੀ ਕਿੱਥੋਂ ਮਿਲੇਗੀ? ਸੰਤ ਜੀ ਨੇ ਕਿਹਾ, ਪੁੱਤਰ, ਉਹ ਕਾਫੀ ਦੂਰ ਆ, ਸਾਰਾ ਪਤਾ ਸਮਝਾ ਦਿੱਤਾ। ਕਹਿੰਦੇ ਰਾਜੇ ਦੇ ਪੁੱਤਰ ਨੇ ਪਲ ਦੀ ਦੇਰੀ ਨਾ ਲਾਈ, ਉਹ ਜੜੀ ਬੂਟੀ ਦੀ ਭਾਲ ਵਿੱਚ ਦੌੜਿਆ। ਕਹਿੰਦੇ ਆਖਿਰਕਾਰ ਉਹਨੂੰ ਉਹ ਜੜੀ ਬੂਟੀ ਮਿਲ ਗਈ। ਉਹਨੇ ਉਹ ਬੂਟੀ ਲਿਆ ਕੇ ਸੰਤ ਜੀ ਦੇ ਪੈਰ ਦੇ ਉੱਤੇ ਮਲ ਦਿੱਤੀ। ਸੰਤ ਜੀ ਦੇ ਪੈਰ ਦਾ ਸਾਰਾ ਜ਼ਹਿਰ ਬਾਹਰ ਨਿਕਲ ਗਿਆ। ਸੰਤ ਜੀ ਨੇ ਉਹ ਲੜਕੇ ਨੂੰ ਬਹੁਤ ਦੁਆਵਾਂ ਅਸੀਸਾਂ ਦਿੱਤੀਆਂ, ਕਿਹਾ ਕਿ ਤੈਨੂੰ ਪ੍ਰਮਾਤਮਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰੱਖੇ, ਤੇਰੀ ਹਰ ਇੱਛਾ, ਤੇਰਾ ਹਰ ਸੁਪਨਾ ਪੂਰਾ ਹੋਵੇ, ਤੇਰੀ ਜੋ ਵੀ ਮੰਜ਼ਿਲ ਆ, ਤੇਰਾ ਜੋ ਵੀ ਮਕਸਦ ਆ, ਪਰਮਾਤਮਾ ਉਹ ਪੂਰਾ ਕਰੇ। ਭਾਵ ਕਿ ਉਹ ਸੰਤ ਜੀ ਨੇ ਵੀ ਉਸ ਲੜਕੇ ਨੂੰ ਬਹੁਤ ਸਾਰੀਆਂ ਦੁਆਵਾਂ ਅਸੀਸਾਂ ਦਿੱਤੀਆਂ। ਉਹ ਲੜਕਾ ਸੰਤ ਜੀ ਦੀਆਂ ਦੁਆਵਾਂ ਅਸੀਸਾਂ ਲੈ ਕੇ ਆਪਣੀ ਮੰਜ਼ਿਲ ਵੱਲ ਤੁਰ ਪਿਆ, ਭਾਵ ਕਿ ਉਹ ਚਿੜੀ ਦੀ ਭਾਲ ਵਿੱਚ ਤੁਰ ਪਿਆ। ਕਹਿੰਦੇ ਹੁਣ ਦੋਵੇਂ ਭਰਾ ਇੱਕੋ ਹੀ ਰਸਤੇ ਤੇ ਸਨ।
ਵੱਡਾ ਭਰਾ ਅੱਗੇ ਸੀ, ਇਸ ਕਰਕੇ ਸਭ ਤੋਂ ਪਹਿਲਾਂ ਵੱਡੇ ਭਰਾ ਦੀ ਨਿਗਾਹ ਉਹ ਸੋਨੇ ਦੀ ਚਿੜੀ ਤੇ ਪਈ। ਇੱਕ ਗੁਫਾ ਦੇ ਬਾਹਰ ਉਹ ਸੋਨੇ ਦੀ ਚਿੜੀ ਬੈਠੀ ਸੀ ਅਤੇ ਉਸ ਗੁਫਾ ਦੇ ਵਿੱਚੋਂ ਬਹੁਤ ਤੇਜ਼ ਰੋਸ਼ਨੀ ਬਾਹਰ ਆ ਰਹੀ ਸੀ। ਕਹਿੰਦੇ ਰਾਜੇ ਦੇ ਵੱਡੇ ਪੁੱਤਰ ਨੇ ਜਲਦੀ ਦੇ ਨਾਲ ਚਿੜੀ ਵੱਲ ਕਦਮ ਵਧਾਏ ਅਤੇ ਚਿੜੀ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਚਿੜੀ ਨੇ ਕਿਹਾ, ਆਓ, ਮੈਂ ਤੁਹਾਡਾ ਹੀ ਇੰਤਜ਼ਾਰ ਕਰ ਰਹੀ ਸੀ, ਮੈਨੂੰ ਪਤਾ ਸੀ ਤੁਸੀਂ ਮੇਰੇ ਤੱਕ ਜ਼ਰੂਰ ਆਓਗੇ। ਰਾਜੇ ਦੇ ਪੁੱਤਰ ਨੇ ਕਿਹਾ ਵੀ ਜੇਕਰ ਤੁਹਾਨੂੰ ਸਾਰੀ ਗੱਲ ਦਾ ਪਤਾ ਹੈ ਤਾਂ ਫਿਰ ਤੁਸੀਂ ਮੇਰੇ ਨਾਲ ਚੱਲੋ, ਤੁਹਾਡੇ ਕਰਕੇ ਮੈਨੂੰ ਰਾਜ ਭਾਗ ਮਿਲਣਾ ਹੈ। ਉਹ ਚਿੜੀ ਕਹਿਣ ਲੱਗੀ, ਮੈਂ ਜ਼ਰੂਰ ਤੁਹਾਡੇ ਨਾਲ ਜਾਵਾਂਗੀ, ਪਰ ਪਹਿਲਾਂ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ। ਚਿੜੀ ਨੇ ਇਸ ਗੁਫਾ ਬਾਰੇ ਦੱਸਦੇ ਹੋਏ ਕਿਹਾ ਕਿ ਇਹ ਗੁਫਾ ਦੇ ਅੰਦਰ ਬਹੁਤ ਸਾਰਾ ਸੋਨਾ, ਚਾਂਦੀ, ਹੀਰੇ ਨੇ। ਜੇਕਰ ਤੁਸੀਂ ਮੇਰੇ ਨਾਲ ਨਾਲ ਇਹ ਸੋਨਾ, ਚਾਂਦੀ, ਹੀਰੇ ਵੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਗੁਫਾ ਦੇ ਅੰਦਰ ਜਾ ਕੇ ਸਭ ਕੁਝ ਪ੍ਰਾਪਤ ਕਰ ਸਕਦੇ ਹੋ, ਇਹ ਸਾਰੇ ਸੋਨੇ ਚਾਂਦੀ ਦੇ ਮਾਲਕ ਬਣ ਸਕਦੇ ਹੋ। ਕਹਿੰਦੇ ਜਦ ਸੋਨੇ, ਚਾਂਦੀ, ਹੀਰਿਆਂ ਬਾਰੇ ਸੁਣਿਆ ਤਾਂ ਰਾਜੇ ਦੇ ਪੁੱਤਰ ਦੇ ਮਨ ਦਾ ਲਾਲਚ ਜਾਗ ਗਿਆ। ਉਹਨੇ ਕਿਹਾ ਵੀ ਚਲੋ ਰਾਜ ਭਾਗ ਵੀ ਮਿਲੇਗਾ ਅਤੇ ਇੱਥੋਂ ਵੀ ਸੋਨਾ, ਚਾਂਦੀ, ਹੀਰੇ ਮਿਲ ਜਾਣੇ ਆ, ਹੋਰ ਕੀ ਚਾਹੀਦਾ ਹੈ। ਕਹਿੰਦੇ ਉਹ ਲੜਕਾ ਜਲਦੀ ਦੇ ਨਾਲ ਗੁਫਾ ਦੇ ਅੰਦਰ ਗਿਆ, ਜਾ ਕੇ ਦੇਖ ਕੇ ਹੈਰਾਨ ਹੋ ਗਿਆ ਕਿ ਇੰਨਾ ਜ਼ਿਆਦਾ ਸੋਨਾ, ਚਾਂਦੀ, ਹੀਰੇ ਸਨ ਕਿ ਉਹ ਆਪਣਾ ਰਾਜ ਭਾਗ ਖੜਾ ਕਰ ਸਕਦਾ ਸੀ। ਉਹਨੇ ਮਨ ਦੇ ਵਿੱਚ ਸੋਚਿਆ ਕਿ ਮੈਨੂੰ ਆਪਣੇ ਪਿਤਾ ਜੀ ਦੇ ਰਾਜ ਭਾਗ ਦੀ ਕੀ ਲੋੜ ਆ, ਮੈਂ ਤਾਂ ਆਪਣੀ ਸਲਤਨਤ ਖੜੀ ਕਰ ਸਕਦਾ ਹਾਂ। ਕਹਿੰਦੇ ਇਹੀ ਸੋਚ ਕੇ ਉਹ ਲੜਕੇ ਨੇ ਜਦ ਇੱਕ ਹੀਰੇ ਨੂੰ ਹੱਥ ਪਾਇਆ ਤਾਂ ਉਹ ਹੀਰੇ, ਮੋਤੀ, ਜਵਾਹਰਾਤ, ਸੋਨਾ, ਚਾਂਦੀ ਸਭ ਕੁਝ ਮਿੱਟੀ ਹੋ ਗਿਆ। ਉਹ ਲੜਕਾ ਇਹ ਦੇਖ ਕੇ ਹੈਰਾਨ ਹੋਇਆ। ਉਹਨੇ ਚਿੜੀ ਨੂੰ ਕਿਹਾ, ਚਿੜੀਏ ਇਹ ਕੀ ਹੋਇਆ? ਤਾਂ ਕਹਿੰਦੇ ਉਹ ਚਿੜੀ ਨੇ ਰਾਜੇ ਦੇ ਪੁੱਤਰ ਨੂੰ ਕਿਹਾ, ਦੇਖ ਭਾਈ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ ਆ, ਇਹ ਸਭ ਕੁਝ ਤੇਰਾ ਹੋ ਸਕਦਾ ਸੀ, ਪਰ ਤੇਰਾ ਇਸ ਕਰਕੇ ਨਹੀਂ ਹੋਇਆ ਕਿਉਂਕਿ ਤੂੰ ਇੱਕ ਨੇਕ ਦਿਲ ਇਨਸਾਨ ਨਹੀਂ ਹੈ, ਤੇਰੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਤਰਸ ਦੀ, ਦਇਆ ਦੀ ਭਾਵਨਾ ਨਹੀਂ ਆ। ਉਹ ਸੋਨੇ ਦੀ ਚਿੜੀ ਨੇ ਕਿਹਾ, ਤੂੰ ਆਪਣੀ ਪ੍ਰੀਖਿਆ ਦੇ ਵਿੱਚੋਂ ਫੇਲ ਹੋਇਆ ਏ, ਅਸਲ ਪ੍ਰੀਖਿਆ ਤੇਰੀ ਰਸਤੇ ਦੇ ਵਿੱਚ ਸੀ। ਤੈਨੂੰ ਰਸਤੇ ਵਿੱਚ ਕਿੰਨੇ ਲੋੜਵੰਦ ਇਨਸਾਨ ਮਿਲੇ, ਪਰ ਤੂੰ ਕਿਸੇ ਦੀ ਮਦਦ ਨਹੀਂ ਕੀਤੀ। ਤੈਨੂੰ ਸਿਰਫ ਆਪਣੀ ਮੰਜ਼ਿਲ, ਆਪਣੇ ਮਕਸਦ ਤੱਕ ਪਹੁੰਚਣ ਦੀ ਪਈ ਸੀ। ਤੂੰ ਸਭ ਤੋਂ ਮੂੰਹ ਫੇਰ ਕੇ ਆ ਗਿਆ, ਇਸੇ ਕਰਕੇ ਇਹ ਸਭ ਚੀਜ਼ਾਂ ਤੇਰੇ ਹੱਥ ਲਾਉਂਦਿਆਂ ਹੀ ਮਿੱਟੀ ਹੋ ਗਈਆਂ। ਤੂੰ ਇੱਕ ਪੱਥਰ ਦਿਲ ਇਨਸਾਨ ਆ। ਜਦੋਂ ਕਹਿੰਦੇ ਚਿੜੀ ਨੇ ਇਹਨੂੰ ਪੱਥਰ ਦਿਲ ਇਨਸਾਨ ਕਿਹਾ ਤਾਂ ਇਹ ਲੜਕਾ ਪੱਥਰ ਦਾ ਹੋ ਗਿਆ। ਉਨੀ ਦੇਰ ਤੱਕ ਕਹਿੰਦੇ ਇਸ ਦਾ ਛੋਟਾ ਭਰਾ ਵੀ ਚਿੜੀ ਦੀ ਭਾਲ ਕਰਦਿਆਂ ਕਰਦਿਆਂ ਉੱਥੇ ਪਹੁੰਚਿਆ। ਉਹਨੇ ਜਦ ਚਿੜੀ ਨੂੰ ਦੇਖਿਆ ਤਾਂ ਉਹ ਵੀ ਖੁਸ਼ ਹੋਇਆ ਵੀ ਚਲੋ ਮੇਰੀ ਭਾਲ ਖਤਮ ਹੋ ਗਈ। ਉਹਨੇ ਜਦ ਚਿੜੀ ਨੂੰ ਬੇਨਤੀ ਕੀਤੀ ਕਿ ਚਿੜੀਏ, ਤੈਨੂੰ ਮੇਰੇ ਨਾਲ ਰਾਜ ਮਹਿਲ ਜਾਣਾ ਪੈਣਾ ਹੈ। ਚਿੜੀ ਨੇ ਉਸ ਨੂੰ ਵੀ ਕਿਹਾ ਕਿ ਮੈਨੂੰ ਸਭ ਪਤਾ ਹੈ, ਮੈਂ ਤੁਹਾਡੇ ਨਾਲ ਜ਼ਰੂਰ ਜਾਵਾਂਗੀ, ਪਰ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਦੇਣਾ ਚਾਹੁੰਦੀ ਹਾਂ।
ਆ ਗੁਫਾ ਦੇ ਅੰਦਰ ਜਾਓ, ਦੇਖੋ ਇਹਦੇ ਵਿੱਚ ਬਹੁਤ ਸਾਰਾ ਧਨ ਦੌਲਤ ਆ, ਹੀਰੇ ਮੋਤੀ ਨੇ, ਇਹ ਸਭ ਕੁਝ ਤੁਹਾਡਾ ਹੋ ਸਕਦਾ ਹੈ। ਤੁਸੀਂ ਇਹਦੇ ਵਿੱਚੋਂ ਜਿੰਨਾ ਚਾਹੋ, ਜੋ ਚਾਹੋ ਲੈ ਸਕਦੇ ਹੋ। ਕਹਿੰਦੇ ਉਹ ਰਾਜੇ ਦੇ ਛੋਟੇ ਪੁੱਤਰ ਨੇ ਜਦ ਅੰਦਰ ਜਾ ਕੇ ਦੇਖਿਆ ਤਾਂ ਦੇਖ ਕੇ ਹੈਰਾਨ ਹੋ ਗਿਆ ਕਿ ਪੂਰੀ ਗੁਫਾ ਇੰਨੇ ਸੋਨੇ ਚਾਂਦੀ ਹੀਰੇ ਮੋਤੀਆਂ ਦੇ ਨਾਲ ਭਰੀ ਹੋਈ ਆ। ਤਾਂ ਉਹ ਚਿੜੀ ਨੂੰ ਕਹਿਣ ਲੱਗਾ ਕਿ ਚਿੜੀਏ, ਮੈਨੂੰ ਇਹ ਸਭ ਦੀ ਲੋੜ ਨਹੀਂ, ਮੈਂ ਰਾਜੇ ਦਾ ਪੁੱਤਰ ਹਾਂ, ਸਾਡੇ ਕੋਲ ਪਹਿਲਾਂ ਹੀ ਬਹੁਤ ਕੁਝ ਆ, ਇਹ ਸਭ ਕੁਝ ਤੂੰ ਗਰੀਬਾਂ ਦੇ ਵਿੱਚ ਵੰਡ ਦੇ, ਮੈਨੂੰ ਸਿਰਫ ਤੂੰ ਹੀ ਚਾਹੀਦੀ ਆ। ਉਹ ਵੀ ਇਸ ਕਰਕੇ ਕਿਉਂਕਿ ਮੇਰੇ ਪਿਤਾ ਜੀ ਨੇ ਤੈਨੂੰ ਉੱਥੇ ਲਿਜਾਣ ਨੂੰ ਕਿਹਾ ਹੈ। ਜਦੋਂ ਇਹ ਲੜਕੇ ਨੇ ਇਹ ਕਿਹਾ ਤਾਂ ਚਿੜੀ ਉੱਡ ਕੇ ਇਹਦੇ ਮੋਢੇ ਤੇ ਬਹਿ ਗਈ। ਕਹਿੰਦੇ ਚਿੜੀ ਨੂੰ ਆਪਣੇ ਹੱਥ ਵਿੱਚ ਫੜ ਕੇ ਇਹ ਲੜਕੇ ਨੇ ਮਨ ਦੇ ਵਿੱਚ ਸੋਚਿਆ ਵੀ ਚਿੜੀ ਤਾਂ ਮਿਲ ਗਈ, ਪਰ ਮੇਰਾ ਭਰਾ ਕਿੱਥੇ ਹੋਵੇਗਾ? ਮੈਂ ਤਾਂ ਇਹ ਸੋਚਿਆ ਸੀ ਕਿ ਮੇਰੇ ਭਰਾ ਨੂੰ ਚਿੜੀ ਮਿਲ ਗਈ ਆ ਤਾਂ ਉਹ ਚਿੜੀ ਨੂੰ ਲੈ ਕੇ ਰਾਜ ਮਹਿਲ ਪਹੁੰਚ ਗਿਆ ਹੋਵੇਗਾ, ਪਰ ਜੇ ਚਿੜੀ ਇੱਥੇ ਆ ਤਾਂ ਮੇਰਾ ਭਰਾ ਕਿੱਥੇ ਆ? ਕਿਸੇ ਮੁਸੀਬਤ ਵਿੱਚ ਨਾ ਹੋਵੇ। ਤਾਂ ਕਹਿੰਦੇ ਉਹ ਚਿੜੀ ਇਸ ਲੜਕੇ ਦੀ ਅੰਦਰ ਦੀ ਆਵਾਜ਼ ਨੂੰ ਸਮਝ ਗਈ, ਕਹਿਣ ਲੱਗੀ, ਤੈਨੂੰ ਤੇਰੇ ਭਰਾ ਦੀ ਫਿਕਰ ਹੈ ਨਾ, ਦੇਖ ਤੇਰਾ ਭਰਾ ਤੇਰੇ ਸਾਹਮਣੇ ਖੜਾ ਹੈ। ਉਹਨੇ ਉਹ ਪੱਥਰ ਦੀ ਮੂਰਤੀ ਵੱਲ ਇਸ਼ਾਰਾ ਕੀਤਾ। ਉਹ ਲੜਕੇ ਨੇ ਜਲਦੀ ਦੇ ਨਾਲ ਪੱਥਰ ਦੀ ਮੂਰਤੀ ਦੇ ਕੋਲ ਜਾ ਕੇ ਦੇਖਿਆ ਵੀ ਇਹ ਤਾਂ ਬਿਲਕੁਲ ਮੇਰੇ ਭਰਾ ਵਾਂਗ ਲੱਗ ਰਹੀ ਆ। ਜਦ ਹੀ ਉਹ ਲੜਕੇ ਨੇ ਉਹ ਪੱਥਰ ਦੀ ਮੂਰਤੀ ਨੂੰ ਛੂਹਿਆ ਤਾਂ ਉਹਦਾ ਭਰਾ ਫਿਰ ਇਨਸਾਨੀ ਰੂਪ ਦੇ ਵਿੱਚ ਆ ਗਿਆ। ਆਪਣੇ ਛੋਟੇ ਭਰਾ ਦਾ ਧੰਨਵਾਦ ਕਰਨ ਲੱਗਾ ਵੀ ਭਰਾਵਾ ਸ਼ੁਕਰ ਆ ਤੂੰ ਮੈਨੂੰ ਇਹ ਮੂਰਤੀ ਤੋਂ ਇਨਸਾਨ ਬਣਾ ਦਿੱਤਾ। ਕਹਿੰਦੇ ਜਦੋਂ ਛੋਟਾ ਭਰਾ ਚਿੜੀ ਨੂੰ ਅਤੇ ਆਪਣੇ ਭਰਾ ਨੂੰ ਲੈ ਕੇ ਗੁਫਾ ਦੇ ਵਿੱਚੋਂ ਬਾਹਰ ਆਇਆ ਤਾਂ ਉਹ ਸਾਰੀ ਧਨ ਦੌਲਤ ਹੀਰੇ ਜਵਾਹਰਾਤ ਖੁਦ ਬਖੁਦ ਉਹ ਰਾਜੇ ਦੇ ਛੋਟੇ ਪੁੱਤਰ ਦੇ ਮਗਰ ਮਗਰ ਤੁਰ ਪਏ। ਰਾਜੇ ਦੇ ਪੁੱਤਰ ਨੇ ਚਿੜੀ ਨੂੰ ਕਿਹਾ, ਚਿੜੀਏ ਇਹ ਕੀ ਹੋ ਰਿਹਾ ਏ? ਤਾਂ ਚਿੜੀ ਨੇ ਕਿਹਾ, ਭਲਿਆ ਇਹ ਸਭ ਕੁਝ ਤੇਰਾ ਹੈ, ਇਹ ਧਨ ਦੌਲਤ ਸ਼ੋਹਰਤ ਇਹ ਸੁੱਖ ਤੇਰੇ ਵਰਗੇ ਨੇਕ ਇਨਸਾਨਾਂ ਦੇ ਲਈ ਹੀ ਬਣੇ ਆ। ਤੂੰ ਇੱਕ ਬਹੁਤ ਨੇਕ ਦਿਲ ਸਾਫ਼ ਦਿਲ ਇਨਸਾਨ ਆ। ਤੂੰ ਆਪਣੇ ਮਕਸਦ ਨੂੰ ਪੂਰਾ ਕਰਨ ਦੇ ਲਈ ਘਰੋਂ ਤੁਰਿਆ ਸੀ, ਪਰ ਫੇਰ ਵੀ ਤੂੰ ਆਪਣੇ ਅਸਲ ਮਕਸਦ ਨੂੰ ਨਹੀਂ ਭੁੱਲਿਆ, ਜਿਸ ਮਕਸਦ ਦੇ ਲਈ ਪਰਮਪਿਤਾ ਪਰਮਾਤਮਾ ਨੇ ਸਾਨੂੰ ਇਸ ਧਰਤੀ ਦੇ ਉੱਤੇ ਭੇਜਿਆ ਹੈ। ਤੂੰ ਆਪਣੀ ਮਿੱਥੀ ਹੋਈ ਮੰਜ਼ਿਲ ਨੂੰ ਪ੍ਰਾਪਤ ਕਰਨ ਦੇ ਲਈ ਕੋਈ ਗਲਤ ਰਸਤਾ ਨਹੀਂ ਚੁਣਿਆ। ਰਸਤੇ ਦੇ ਵਿੱਚ ਤੈਨੂੰ ਕਿੰਨੇ ਲੋਕ ਮਿਲੇ, ਤੂੰ ਸਭ ਦੀ ਮਦਦ ਕਰਦਾ ਆਇਆ, ਭੁੱਖੇ ਨੂੰ ਪ੍ਰਸ਼ਾਦਾ ਛਕਾਇਆ, ਪਿਆਸੇ ਨੂੰ ਪਾਣੀ ਛਕਾਇਆ, ਰੋਗੀ ਦਾ ਇਲਾਜ ਕਰਵਾਇਆ। ਇਹੀ ਤਾਂ ਤੇਰੀ ਅਸਲ ਪ੍ਰੀਖਿਆ ਸੀ, ਤੂੰ ਆਪਣੀ ਪ੍ਰੀਖਿਆ ਦੇ ਵਿੱਚ ਪਾਸ ਹੋਇਆ ਹੈ, ਇਸ ਕਰਕੇ ਇਹ ਸਭ ਕੁਝ ਤੇਰਾ ਹੈ। ਕਹਿੰਦੇ ਉਹ ਰਾਜੇ ਦਾ ਛੋਟਾ ਪੁੱਤਰ ਜਦ ਰਾਜ ਮਹਿਲ ਦੇ ਵਿੱਚ ਰਾਜੇ ਦੇ ਸਾਹਮਣੇ ਪਹੁੰਚੇ ਤਾਂ ਰਾਜਾ ਆਪਣੇ ਛੋਟੇ ਪੁੱਤਰ ਨੂੰ ਚਿੜੀ ਸਮੇਤ ਦੇਖ ਕੇ ਬੜਾ ਖੁਸ਼ ਹੋਇਆ। ਰਾਜਾ ਸਮਝ ਗਿਆ ਕਿ ਮੇਰਾ ਇਹੀ ਪੁੱਤਰ ਯੋਗ ਉੱਤਰਾਧਿਕਾਰੀ ਆ। ਰਾਜੇ ਨੇ ਆਪਣੇ ਪੁੱਤਰ ਨੂੰ ਕਿਹਾ, ਪੁੱਤਰ ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਤੈਨੂੰ ਆਪਣਾ ਰਾਜ ਭਾਗ ਸੌਂਪ ਰਿਹਾ ਹਾਂ। ਮੈਂ ਤੁਹਾਡੀ ਇਹ ਪ੍ਰੀਖਿਆ ਤੁਹਾਡੀ ਅੰਤਰਾਤਮਾ ਚੈੱਕ ਕਰਨ ਦੇ ਲਈ ਹੀ ਰੱਖੀ ਸੀ।
ਤੁਸੀਂ ਦੋਵੇਂ ਹੀ ਮੇਰੇ ਪੁੱਤਰ ਹੋ, ਮੈਂ ਤੁਹਾਨੂੰ ਦੋਵਾਂ ਨੂੰ ਪਿਆਰ ਕਰਦਾ ਹਾਂ, ਪਰ ਮੈਂ ਆਪਣੀ ਪਰਜਾ ਨੂੰ ਵੀ ਬਹੁਤ ਪਿਆਰ ਕਰਦਾ ਹਾਂ। ਮੈਨੂੰ ਆਪਣੀ ਪਰਜਾ ਦੇ ਲਈ ਤੇਰੇ ਵਰਗਾ ਨੇਕ ਦਿਲ, ਸਾਫ਼ ਦਿਲ ਇਨਸਾਨ ਚਾਹੀਦਾ ਸੀ, ਜਿਹਦੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਹੋਵੇ, ਕਿਉਂਕਿ ਜਿਸ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਤਰਸ, ਦਇਆ ਦੀ ਭਾਵਨਾ ਹੈ, ਉਹੀ ਕਿਸੇ ਦਾ ਮਦਦਗਾਰ ਬਣ ਸਕਦਾ ਹੈ। ਸੋ ਇਹ ਕਹਿ ਕੇ ਰਾਜੇ ਨੇ ਆਪਣੇ ਪੁੱਤਰ ਨੂੰ ਆਪਣਾ ਉੱਤਰਾਧਿਕਾਰੀ ਚੁਣ ਲਿਆ, ਰਾਜ ਭਾਗ ਸੌਂਪ ਦਿੱਤਾ। ਸੋ ਸੰਗਤ ਜੀ, ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕੰਮ ਕਰੋ, ਕਿਉਂਕਿ ਚੰਗੇ ਕੰਮ ਹੀ ਸਾਡੇ ਚੰਗੇ ਕਰਮ ਬਣਦੇ ਆ, ਕਰਮਾਂ ਤੋਂ ਹੀ ਸਾਡੀ ਕਿਸਮਤ ਬਣਦੀ ਆ। ਆਪਣੀ ਮੰਜ਼ਿਲ ਨੂੰ ਪੂਰਾ ਕਰਨ ਦੇ ਲਈ, ਆਪਣੇ ਮਕਸਦ ਤੱਕ ਪਹੁੰਚਣ ਦੇ ਲਈ ਕਦੇ ਗਲਤ ਰਸਤਾ ਨਾ ਚੁਣੋ ਅਤੇ ਆਪਣੀ ਮੰਜ਼ਿਲ, ਆਪਣੇ ਮਕਸਦ ਨੂੰ ਪੂਰਾ ਕਰਨ ਦੇ ਲਈ ਆਪਣੇ ਅਸਲ ਮਕਸਦ ਨੂੰ ਨਹੀਂ ਭੁੱਲਣਾ। ਅਸਲ ਮਕਸਦ ਕੀ ਆ? ਸਰਬੱਤ ਦਾ ਭਲਾ। ਜੋ ਆਪਣੇ ਅਸਲ ਮਕਸਦ ਨੂੰ ਨਹੀਂ ਭੁੱਲਦੇ, ਪਰਮਪਿਤਾ ਪਰਮਾਤਮਾ ਹਮੇਸ਼ਾ ਉਹਨਾਂ ਦੇ ਨਾਲ ਹੀ ਖੜੇ ਹੁੰਦੇ ਨੇ। ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਨੇ, ਜਿਸ ਮਨੁੱਖ ਦੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਹੋਵੇ, ਪਰਮਪਿਤਾ ਪਰਮਾਤਮਾ ਹਰ ਵਕਤ ਉਹਦੇ ਨਾਲ ਰਹਿੰਦੇ ਆ, ਉਹਦੇ ਹਰ ਕੰਮ ਦੇ ਵਿੱਚ ਵਰਤਦੇ ਆ। ਤੇ ਫਿਰ ਸਿਆਣੇ ਕਹਿੰਦੇ ਨਾ ਵੀ ਜਿਸ ਮਿਹਨਤ ਦੇ ਨਾਲ ਪਰਮਾਤਮਾ ਦੀ ਰਹਿਮਤ ਮਿਲ ਜਾਵੇ, ਉਹ ਮਿਹਨਤ ਨੂੰ ਰੰਗ ਭਾਗ ਜ਼ਰੂਰ ਲੱਗਦੇ ਨੇ। ਸੋ ਮਿਹਨਤ ਵੀ ਕਰਨੀ ਆ, ਆਪਣੀ ਮਿੱਥੀ ਹੋਈ ਮੰਜ਼ਿਲ, ਆਪਣੇ ਸੁਪਨਿਆਂ ਨੂੰ ਪੂਰੇ ਕਰਨ ਦੇ ਲਈ ਯਤਨਸ਼ੀਲ ਰਹਿਣਾ ਹੈ, ਪਰ ਨਾਲ ਨਾਲ ਨੇਕ ਕੰਮ ਵੀ ਕਰਨੇ ਆ। ਇਹ ਨੇਕ ਕੰਮਾਂ ਨੇ ਹੀ ਸਾਡੀ ਨੇਕ ਕਮਾਈ ਬਣਨਾ ਹੈ, ਸਾਡੇ ਕਰਮ ਬਣਨਾ ਹੈ, ਇਹਨਾਂ ਤੋਂ ਹੀ ਸਾਡੀ ਕਿਸਮਤ ਬਣਨੀ ਆ। ਜਿਸ ਮਨ ਦੇ ਵਿੱਚ ਸੇਵਾ ਦੀ ਭਾਵਨਾ ਹੈ ਨਾ, ਉਹਦੇ ਉੱਤੇ ਪ੍ਰਮਾਤਮਾ ਹਮੇਸ਼ਾ ਦਿਆਲ ਰਹਿੰਦੇ ਨੇ। ਸਾਡੇ ਹੱਥੀਂ ਕੀਤੀ ਹੋਈ ਸੇਵਾ ਸਾਡੇ ਤੱਕ ਇੱਕ ਨਾ ਇੱਕ ਦਿਨ ਮੁੜ ਕੇ ਜ਼ਰੂਰ ਆਉਂਦੀ ਆ। ਦੋਹਾਂ ਹੱਥਾਂ ਦੇ ਨਾਲ ਕੀਤੀ ਹੋਈ ਸੇਵਾ ਕਈ ਹੱਥਾਂ ਦੇ ਰਾਹੀਂ ਵਾਪਸ ਸਾਡੇ ਤੱਕ ਆਉਂਦੀ ਆ। ਅਤੇ ਸਾਡੀ ਕੀਤੀ ਹੋਈ ਨੇਕ ਕਮਾਈ ਦਾ ਸਾਨੂੰ ਉਦੋਂ ਪਤਾ ਲੱਗਦਾ ਜਦੋਂ ਸਾਡੇ ਤੇ ਕੋਈ ਭੀੜ ਬਣਦੀ ਆ, ਅਸੀਂ ਖੁਦ ਮੁਸੀਬਤ ਦੇ ਵਿੱਚ ਹੁੰਨੇ ਆ। ਫਿਰ ਪਰਮਪਿਤਾ ਪਰਮਾਤਮਾ ਜੀ ਬਹਾਨੇ ਬਣਾ ਬਣਾ ਕੇ ਸਾਡੀ ਮਦਦ ਕਰਦੇ ਨੇ। ਫਿਰ ਸਾਨੂੰ ਪਤਾ ਲੱਗਦਾ ਵੀ ਜ਼ਿੰਦਗੀ ਦੇ ਵਿੱਚ ਦੁਆਵਾਂ, ਅਸੀਸਾਂ ਕਮਾਉਣ ਦਾ।